ਜੈ ਸ਼ੰਕਰ, ਜੈ ਨਾਗਦੀਪ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ patti ਤੇ ਪਿੰਡ ਮੇਰਾ ਅਸਲ। ਤੇ ਅੱਜ ਤੁਹਾਨੂੰ ਇੱਕ ਸੱਪ ਨਹੀਂ, ਸੱਪਾਂ 'ਚ ਤੁਰਦੀ ਫਿਰਦੀ ਮੌਤ ਵਿਖਾਉਣ ਲੱਗਾ। ਦੇਖੋ, ਝੋਨਾ ਝੋਨੇ ਦਾ ਭਾਜੀ ਸੀਜ਼ਨ ਆ, ਜੋ ਸੱਚ ਆ ਬੰਦੇ ਨੂੰ ਉਹ ਬੋਲਣਾ ਚਾਹੀਦਾ, ਠੀਕ ਆ ਨਾ? ਮੇਰੇ ਜਿੰਨੇ ਕਿੰਨੇ ਸੱਪ ਫੜੇ ਆ ਪੰਜਾਬ 'ਚ? ਕਿਸੇ ਨੇ ਵੀ ਨਹੀਂ ਫੜੇ। ਮੈਂ ਇਹਨਾਂ ਵੀ ਇਹ ਸੱਪ ਲੜੇ ਦੇ ਉੱਤੇ ਸਿਰਫ ਤੁਹਾਨੂੰ ਇੰਜੈਕਸ਼ਨ ਬਚਾ ਸਕਦੇ ਜੀ। ਇਹਦੇ ਤੋਂ ਉਤਵਾਏ ਬੰਦ ਕਰ, ਇਹਦੇ ਤੋਂ ਬਿਨਾ ਇਹ ਸੱਪ ਲੜੇ ਤੇ ਕੋਈ ਚੀਜ਼ ਨਹੀਂ ਬਚਾ ਸਕਦੀ। ਮੇਰਾ ਇੱਕ ਮਿੱਤਰ ਸੱਪ ਫੜਦਾ ਅੱਠ ਨੌਂ ਦਿਨ ਪਹਿਲੋਂ, ਇਸ ਤਰ੍ਹਾਂ ਦੇ ਉੱਤੇ ਉਹਦੀਆਂ ਵੀਡੀਓ ਬੜੀਆਂ ਵਾਇਰਲ ਹੁੰਦੀਆਂ। ਇਸੇ ਸੱਪ ਨੇ ਉਹਦੇ ਗੂਠੇ ਤੇ ਦੰਦੀ ਵੱਢੀ, ਉਹ ਕੁੰਜ ਲਾਉਣ ਡਿਆ ਸੀ, ਉਹ ਬੰਦੇ ਦੀ ਡੈਥ ਹੋ ਗਈ। ਤੇ ਮੈਂ ਤਾਂ ਸਾਰੇ ਆਪਣੇ ਦੋਸਤਾਂ ਨੂੰ ਇੱਕੋ ਗੱਲ ਹੀ ਕਹਿੰਦਾ ਵੀ ਜਦੋਂ ਸੱਪ ਫੜਦੇ ਹੁੰਦੇ ਜੇ, ਸਿਰਫ ਸੇਫਟੀ ਰੱਖਿਆ ਕਰੋ, ਹੱਥ ਦੇ ਉੱਤੇ ਗਲਵਜ਼ ਪਾ ਲਿਆ ਕਰੋ। ਤੇ ਲੋਕ ਗਲਵਜ਼ ਵੀ ਨਹੀਂ ਪਾਉਂਦੇ। ਦੋਸਤੋ, ਜਿੱਦਾਂ ਕਿ ਦੋ ਗਲਵਜ਼ ਆ, ਇੱਕ ਆਪਣਾ ਪੁਰਾਣਾ ਗਲਵਜ਼ ਕੱਢਦੇ ਆ ਜਿਹੜਾ ਕਿ ਬੜਾ ਹੈਵੀ ਆ। ਹੁਣ ਇਹਨੂੰ ਫੜਦੇ ਆ। ਦੋਸਤੋ, ਸੱਪ ਤੇ ਬਿਨਾਂ ਗਲਵਜ਼ਾਂ ਤੋਂ ਵੀ ਫੜ ਲਈਦਾ ਵਾ, ਪਰ ਆਪਣੀ ਸੇਫਟੀ ਜ਼ਰੂਰੀ, ਠੀਕ ਹੈ ਨਾ ਭਾਜੀ?
ਹਾਂਜੀ।
ਜਿੱਦਾਂ ਕਿ ਤੁਹਾਨੂੰ ਮੈਂ ਦਿਖਾ ਰਿਹਾ ਹੁਣ ਸੱਪ ਦੇਖੋ।
ਹੁਣ ਲੱਗ ਗਿਆ ਵਾ।
ਬੜਾ ਸੌਖਾ ਦੋਸਤੋ ਸੱਪ ਫੜਨਾ। ਸੱਪ ਇੰਨੀ ਕੁ ਰੇਂਜ ਤੋਂ ਬਸ ਹੀ ਡੰਗ ਮਾਰ ਸਕਦਾ, ਇਹ ਤੋਂ ਜ਼ਿਆਦਾ ਰੇਂਜ 'ਚ ਨਹੀਂ ਮਾਰ ਸਕਦਾ। ਅੱਜ ਜਿੱਥੇ ਮੇਰਾ ਹੱਥ ਵਾ, ਤੇ ਇਹ ਕਰਕੇ ਲਾਪਰਵਾਹ ਹੋ ਗਿਆ।
ਹਾਂਜੀ। ਹੂੰ ਹੂੰ।
ਸਾਨੂੰ ਇਹ ਵੀ ਪਤਾ ਵਾ ਕਿ ਇਹਨੇ ਬਾਈਟ ਕਦੋਂ ਕਰਨੀ ਆ ਤੁਹਾਨੂੰ।
ਆਹੋ। ਹਾਂਜੀ।
ਕੱਲੀ ਕੱਲੀ ਇਹਦੀ ਨਾੜੀ ਬਾਰੇ ਜਾਣਦੇ ਆ।
ਹੂੰ।
ਤੇ ਹੁਣ ਤੁਹਾਨੂੰ ਦੱਸਦੇ ਆ ਵੀ ਇਹ ਫੜਨਾ ਕਿੱਦਾਂ ਵਾ। ਆ ਬਸ ਇੰਨਾ ਸੌਖਾ ਵਾ ਇੱਕ ਸੱਪ ਫੜਨਾ। ਕਿੱਦਾਂ? ਹੱਥਾਂ ਦੇ ਉੱਤੇ ਹੈਂਡ ਗਲਵਜ਼ ਪਏ ਹੋਣ ਤੁਹਾਡੇ।
ਹੂੰ, ਧੌਣ ਤੇ ਹੱਥ ਰੱਖਣਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਜਿਹੜੇ ਗਲਵਜ਼ ਵਾ ਦੋਸਤੋ, ਇਹਨਾਂ ਦੇ ਵਿੱਚ ਸੱਪ ਦੀ ਦੰਦੀ ਨਹੀਂ ਜਾ ਸਕਦੀ।
ਹਾਂਜੀ।
ਤੇ ਜਿੱਦਾਂ ਕਿ ਦੇਖ ਲਿਆ ਵਾ ਸੱਪ ਫੜਿਆ, ਤੇ ਸਾਰੇ ਨੂੰ ਪਾਉਣਾ ਕਰ ਜਾਂ ਕੋਈ ਡੱਬਾ ਦਿਓ ਖਾਲੀ। ਤੇ ਨੰਬਰ ਪਚਾਨਵੇਂ, ਪਿੱਛੇ ਦਾ ਬਾਹਰ ਤੋਂ
ਡੱਬਾ ਦੇ ਪੁੱਤ। ਡੱਬਾ ਦੇ ਪੁੱਤ। ਯਾਰ, ਕੀ ਵੀਡੀਓ ਬਣਾਇਆ ਕੇ ਮਾਰਾ।
ਨੰਬਰ ਪਚਾਨਵੇਂ ਬਾਨਵੇਂ ਨੜਿਨਵੇਂ ਤੇ ਤਰੇਹਠ ਤੇ ਪੈਂਤੀ।
ਕਿੱਦਾਂ ਵੀਡੀਓ ਛੱਡਣ ਦੇ ਹੋਰ ਵੀ ਪੰਗਾ ਜਿਹਾ ਪਾ
ਤੇ ਹੁਣ ਤੁਹਾਨੂੰ ਵਿਖਾਉਂਦੇ ਆ ਸੱਪ ਦਾ ਵੀ ਕਿੰਨਾ ਕੁ ਫੁਰਤੀਲਾ ਹੁੰਦਾ ਤੇ ਕਿੰਨੀ ਕੁ ਫਨ ਚੁੱਕ ਸਕਦਾ। ਦੇਖੋ ਦੋਸਤੋ, ਕਿੰਨੇ ਗੁੱਸੇ ਦੇ ਵਿੱਚ ਆ, ਦੇਖਦੇ ਜੇ? ਇਹ ਦੇਖੋ, ਬਾਈਟ ਕਰਨ ਦੀ ਕੋਸ਼ਿਸ਼ ਪੂਰੀ ਕਰੂਗਾ। ਇਹ ਦੇਖੋ, ਇਹ ਬੜਾ ਖਤਰਨਾਕ ਸੱਪ ਆ। ਦੇਖੋ ਜਿੱਦਾਂ ਬਾਈਟ ਇਹਨੇ ਕਰਤੀ। ਇਹ ਜ਼ਹਿਰ ਆ।
ਚਲੋ ਚਲੋ ਅੱਗੇ ਹੌਲੀ ਅੱਗੇ।
ਪਰ ਨਾ ਦੇ ਚੀਜ਼ਾਂ ਨੂੰ ਆਪ ਫੜਨ ਦੀ ਕੋਸ਼ਿਸ਼ ਕਰਿਆ ਕਰੋ। ਆ ਦੇਖੋ, ਹੱਥ ਦੇਖਦਾ ਨਾ ਮੇਰਾ ਹੈ ਸਰ?
ਹੂੰ ਹੂੰ। ਹੁਣ ਉਂਗਲ ਚ ਦੰਦੀ ਵੱਢਣ ਡਿਆ ਆਪਦੇ।
ਹਾਂ, ਸਿਰਫ ਮੇਰੀ ਸੇਫਟੀ ਆ ਗਲਵਜ਼ਾਂ ਦੀ ਜੀ।
ਹਾਂਜੀ। ਆ ਆ
ਇਸ ਕਰਕੇ ਜਿੰਨੇ ਵੀ ਮਿੱਤਰ ਮੇਰੇ, ਭੈਣ ਜੀ ਵੱਡਾ ਦਿਓ ਕੋਈ ਦੋ ਕਿਲੋ ਵਾਲਾ, ਕੋਈ ਚਾਰ ਕਿਲੋ ਵਾਲਾ, ਜਾਂ ਬਾਲਟੀ ਦਿਓ ਕੋਈ ਢੱਕਣ ਵਾਲੀ, ਜਾਂ ਕੋਈ ਵਾਟਰ ਕੂਲਰ ਦੇ ਦਿਓ।
ਆਪਦੇ ਆ ਆਪਦੇ ਵੱਲੋਂ ਪੂਰੀ ਜ਼ੋਰ ਲਾਉਣ ਡਿਆ ਦੰਦੀ ਵੱਢਣ ਨੂੰ।
ਦੋਸਤੋ, ਕਿਸੇ ਦੀ ਸਕਿਨ ਐਲਰਜੀ ਆ, ਕਿਸੇ ਦਾ ਟਾਈਫਾਇਡ ਆ, ਇਹ ਚੀਜ਼ਾਂ ਦੀ ਦੇਸੀ ਦਵਾਈ ਬਣਾਉਂਦੇ ਆ। ਖਾਸ ਕਰਕੇ ਜਿੱਦਾਂ ਕਿਸੇ ਦਾ ਜ਼ਖਮ ਖਰਾਬ ਹੁੰਦਾ ਦੋ ਸਾਲ ਚਾਰ ਸਾਲ ਪੁਰਾਣਾ, ਕੋਈ ਮੈਨੂੰ ਇੱਕ ਜ਼ਖਮ ਦੀ ਫੋਟੋ ਪਾਏ, ਫਿਰ ਮੈਂ ਉਹਨਾਂ ਨੂੰ ਵੀਡੀਓ ਪਾਵਾਂਗਾ ਕਿ ਜਿੱਦਾਂ ਦੀ ਅਸੀਂ ਸਕਿਨ ਐਲਰਜੀ ਵੇਖਦੇ ਆ।
ਤੇ ਦੋਸਤੋ, ਬਾਕੀ ਆਪ ਸੱਪ ਫੜਨ ਦੀ ਕੋਸ਼ਿਸ਼ ਨਾ ਕਰਿਓ ਭਾਜੀ, ਬੜਾ ਜ਼ਹਿਰੀਲਾ ਸੱਪ ਹੈ।
ਹੂੰ।
ਆ ਰੱਖ ਦੇ ਭਾਜੀ ਡੱਬਾ।
ਮੈਂ ਨਾ।
ਜ਼ਹਿਰੀਲਾ ਵਾ।
ਪੂਰਾ ਜ਼ਹਿਰੀਲਾ ਦਾ।
ਇਹਦਾ ਨਾਮ ਕੀ ਆ?
ਇਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਸਪੈਕਟੀਕਲ ਕੋਬਰਾ, ਹਿੰਦੀ 'ਚ ਇਹਨੂੰ ਕਹਿੰਦੇ ਆ ਨਾਗ ਤੇ ਪੰਜਾਬੀ 'ਚ ਇਹਨੂੰ ਕਹਿੰਦੇ ਆ ਫਨੀਅਰ।
ਸਪੈਕਟੀਕਲ ਕੋਬਰਾ।
ਹਾਂ।
ਇਹਦੇ ਆਪ ਨਹੀਂ ਆਣਾ।
ਇਹਨੇ ਮੈਨੂੰ ਵੀ ਹਸਪੀਟਲ ਤੱਕ ਨਹੀਂ ਪਹੁੰਚਣ ਦੇਣਾ ਜੇ ਇਹਨੇ ਮੈਨੂੰ ਦੰਦੀ ਵੱਢਤੀ ਤੇ।
ਸਹੀ ਗੱਲ।
ਪਰ ਇਹ ਆ ਵੀ ਰੋਜ਼ ਦੇ ਕੰਮ ਕਰਨ ਵਾਲੇ ਬੰਦੇ ਆ, ਇਹ ਚੀਜ਼ਾਂ ਤੋਂ ਡਰਦੇ ਨਹੀਂ ਆ ਤੇ ਨਾ ਇਹ ਚੀਜ਼ਾਂ ਦੀ ਪਰਵਾਹ ਕਰਦੇ ਆ ਭਾਜੀ।
ਅੰਕਲ, ਛੇਤੀ ਬੰਦ ਕਰ ਦੇ ਤੇ ਮੇਰੇ ਅੱਗੇ ਬਾਹਰ ਨਿਕਲਣ ਲੱਗ ਪਏ।
ਆ ਬੱਚਿਆਂ ਨੂੰ ਮਾਰਦੀ ਹੁਣ ਨਹੀਂ ਅੰਕਲ ਸੱਪ ਬਾਹਰ ਨਿਕਲ ਦਿੰਦੇ, ਠੀਕ ਆ। ਦੋਸਤੋ, ਮੇਰੀ ਇੰਸਟਾ ਦੀ ਆਈਡੀ ਆ ਪੰਜਾਬੀ ਸੱਪਾਂ ਵਾਲਾ।
ਪਤਾ ਮੈਨੂੰ।
ਹਰ ਵੀਡੀਓ ਦੇ ਵਿੱਚ ਮੈਂ ਛੋਟੇ ਛੋਟੇ ਸ਼ਾਰਟ, ਮਤਲਬ ਵੀਡੀਓ ਦੇ ਵਿੱਚੋਂ ਸਿੱਧਾ ਕੈਮਰਾ ਕਰਕੇ ਉਹਦੇ ਤੇ ਪਾਉਣਾ, ਤੁਹਾਨੂੰ ਜਾਣਕਾਰੀਆਂ ਦਿੰਦਾ। ਇਹ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ ਚਾਲੀ ਮਿੰਟ ਦੇ ਵਿੱਚ। ਜੇ ਕਿਸੇ ਨੂੰ ਸੱਪ ਲੜਿਆ ਵਾ, ਜਲਦੀ ਇਹ ਬੰਦੇ ਦੇ ਅੰਦਰ ਜ਼ਹਿਰ ਨਹੀਂ ਸੁੱਟਦਾ, ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਿਓ। ਜਿੱਦਾਂ ਹੁਣ ਇਹਨੇ ਮੈਨੂੰ ਦੰਦੀ ਵੱਢੀ ਆ, ਮੈਂ ਇਹਨੂੰ ਪੁੱਟ ਕੇ ਤੇ ਪਰਾਂ ਰੱਖਤਾ। ਜੇ ਤੇ ਮੇਰੇ ਸੋਜ ਪੈ ਗਈ ਤਾਂ ਫੇਰ ਦੋਸਤੋ ਇਹ ਸੱਪ ਨੇ ਜ਼ਹਿਰ ਆਪਣਾ ਮੇਰੇ ਸਰੀਰ ਦੇ ਅੰਦਰ ਸੁੱਟਿਆ ਵਾ, ਤੇ ਜੇ ਸੋਜ ਨਹੀਂ ਪੈਂਦੀ ਤਾਂ ਫੇਰ ਇਹਦੀ ਖਾਲੀ ਬਾਈਟ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਪੰਜਾਬ 'ਚ ਸਿਰਫ ਦੋ ਨਸਲਾਂ ਵਾ ਜ਼ਹਿਰ ਵਾਲੀਆਂ, ਬਾਕੀ ਸਭ ਬਿਨਾਂ ਜ਼ਹਿਰ ਵਾਲੀਆਂ। ਤੇ ਜਦੋਂ ਸੱਪ ਲੜਦਾ ਹੁੰਦਾ, ਡਰਨ ਦੀ ਲੋੜ ਨਹੀਂ ਹੁੰਦੀ। ਜਾਨ ਬੜੀ ਅਨਮੋਲ ਆ, ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਸੱਪ ਕੋਈ ਵੀ ਹਊਆ ਨਹੀਂ ਹੈਗੇ। ਥੋੜ੍ਹੀ ਜਿਹੀ ਜਾਣਕਾਰੀ ਸੱਪਾਂ ਦੀ ਤੁਸੀਂ ਇਕੱਠੀ ਕਰ ਲਓ ਤੇ ਤੁਸੀਂ ਖੁਦ ਵੀ ਸੱਪ ਫੜ ਸਕਦੇ ਜੇ। ਬਾਕੀ ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਿਓ। ਜੈ ਸ਼ੰਕਰ, ਜੈ ਨਾਗ ਦੇਵਤਾ। ਕੱਟ ਦੇ ਮਿੱਤਰ।